ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਜੀ ਬੜੇ ਛੋਟੇ ਜਿਹੇ ਨੋਟਿਸ ਤੇ। ਪਰ ਪਿਛਲੇ ਕੁਝ ਦਿਨਾਂ ਤੋਂ ਕੁਝ ਬੜੇ ਸੰਜੀਦਾ, ਬੜੇ ਸੈਂਸਿਟਿਵ ਇਸ਼ੂਜ਼ ਜਿਹੜੇ ਪੰਜਾਬ ਦੇ ਲੋਕਾਂ ਦੇ ਭਾਵਨਾਵਾਂ ਨਾਲ ਜੁੜੇ ਹੋਏ, ਜਿਨ੍ਹਾਂ ਨਾਲ ਪੰਜਾਬ ਦੇ ਲੋਕਾਂ ਤੇ ਮਨਾਂ ਤੇ ਬੜਾ ਅਸਰ ਪੈ ਰਿਹਾ ਸੀ, ਉਹਨਾਂ ਇਸ਼ੂਜ਼ ਨੂੰ ਲੈ ਕੇ ਅੱਜ ਮੈਂ ਤੁਹਾਡੇ ਸਾਹਮਣੇ ਕੁਝ ਗੱਲਾਂ, ਕੁਝ ਤੱਥ, ਕੁਝ ਸੱਚਾਈਆਂ ਰੱਖਣੀਆਂ ਚਾਹੁੰਦਾ। ਪਿਛਲੇ ਦਿਨੀਂ ਆਪਾਂ ਸਾਰਿਆਂ ਨੇ ਦੇਖਿਆ ਕਿ ਦਿੱਲੀ ਸਰਕਾਰ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਜਿਹੜਾ ਉੱਥੇ ਜਿਹੜੇ ਦਿੱਲੀ ਸਰਕਾਰ ਕੋਲੇ ਕੈਦੀ ਹੈਗੇ ਹੈ, ਕਿਸੇ ਵੀ ਜੁਰਮ ਦੇ ਵਿੱਚ ਜਿਹੜੇ ਦਿੱਲੀ ਸਰਕਾਰ ਦੀਆਂ ਜੇਲ੍ਹਾਂ 'ਚ ਹੈ, ਉਹਨਾਂ ਦੀ ਜਿਹੜੀ ਪ੍ਰੀਮੈਚੁਰ ਰਿਲੀਜ਼ ਹੈ, ਉਹਨਾਂ ਦੀਆਂ ਰਿਵਿਊ ਪਟੀਸ਼ਨਸ ਜਾਂਦੀਆਂ, ਉਹ ਦਿੱਲੀ ਸਰਕਾਰ ਕੋਲ ਜਾਂਦੀਆਂ, ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਕੋਲ ਜਾਂਦੀਆਂ। ਉਹ ਫੈਸਲਾ ਕਰਦਾ ਹੈ ਕਿ ਉਸ ਕੈਦੀ ਨੂੰ ਛੱਡਣਾ ਹੈ ਕਿ ਨਹੀਂ ਛੱਡਣਾ। ਉਸ ਸੈਂਟੈਂਸ ਰਿਵਿਊ ਬੋਰਡ ਕੋਲੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਦਾ ਕੇਸ ਬੜੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਹਾਂ, ਵਾਰੀ-ਵਾਰੀ ਸੈਂਟੈਂਸ ਰਿਵਿਊ ਬੋਰਡ ਕੋਲ ਜਾਂਦਾ ਰਿਹਾ ਤੇ ਵਾਰੀ-ਵਾਰੀ ਦਿੱਲੀ ਦੀ ਆਪ ਸਰਕਾਰ ਉਹਨੂੰ ਰਿਜੈਕਟ ਕਰਦੀ ਰਹੀ। ਹੁਣ ਤੱਕ 7 ਵਾਰੀ ਉਹ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਕੋਲ ਗਿਆ ਤੇ 7 ਵਾਰੀ ਦਿੱਲੀ ਸਰਕਾਰ ਨੇ ਉਹਨੂੰ ਰਿਜੈਕਟ ਕੀਤਾ। ਲੇਟੈਸਟ ਕੇਸ ਜਿਹੜਾ ਹੋਇਆ, ਲੇਟੈਸਟ ਇੰਸਟੈਂਸ ਜਿਹੜਾ ਉਸ ਸੈਂਟੈਂਸ ਰਿਵਿਊ ਬੋਰਡ ਕੋਲ ਗਿਆ, ਉਹ ਆ ਮੇਰੇ ਕੋਲੇ ਉਹਦਾ ਆਰਡਰ ਹੈ ਜਿਹੜੀ ਦਿੱਲੀ ਸਰਕਾਰ ਦੀ ਵੈਬਸਾਈਟ ਦੇ ਉੱਪਰ ਹੈ। ਦਸੰਬਰ 23 ਦੀ, 21 ਦਸੰਬਰ 2023 ਦੀ ਜਿਹੜੀ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਈ, ਉਸ ਦੇ ਵਿੱਚ 46 ਕੈਦੀਆਂ ਦੇ ਕੇਸਿਸ ਨੂੰ ਟੇਕ ਅਪ ਕੀਤਾ ਗਿਆ ਤੇ ਫੈਸਲਾ 19 ਜਨਵਰੀ 2024 ਨੂੰ ਆਇਆ, ਜਿਹਦੇ ਚ 14 ਬੰਦੇ ਅਪਰੂਵ ਕਰਤੇ ਤੇ 32 ਬੰਦਿਆਂ ਦੇ ਕੇਸ ਰਿਜੈਕਟ ਕਰ ਦਿੱਤੇ ਗਏ। ਆ ਦਿੱਲੀ ਸਰਕਾਰ ਦੇ ਆਰਡਰ ਹੈ, National Government of NCT of Delhi, National Capital Territory of Delhi, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਡਿਪਟੀ ਸੈਕਟਰੀ ਹੋਮ ਦੇ ਸਾਈਨਡ ਹੈ ਗਵਰਨਮੈਂਟ ਆਫ ਦਿੱਲੀ ਦੇ। ਤੇ ਆ 32ਵੇਂ ਨੰਬਰ ਤੇ ਜਿਹੜਾ ਰਿਜੈਕਟਡ ਹੋਇਆ ਕੇਸ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਹੈ, ਇਹ ਮੈਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ ਜਿਹੜੇ ਆਰਡਰਸ ਲਿੱਤੇ ਹੈ।
ਤੁਸੀਂ ਦੇਖੋ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਕੇਸ ਇੱਕ ਬੜਾ, ਜੇ ਆਪਾਂ ਕਹੀਏ ਤਾਂ ਮਨ ਨੂੰ ਛੂਹਣ ਵਾਲਾ ਕੇਸ ਹੈ। 29 ਸਾਲ ਜੇਲ੍ਹ ਦੇ ਵਿੱਚ ਹੋ ਗਏ ਉਹਨਾਂ ਨੂੰ, 1995 ਤੋਂ ਜੇਲ੍ਹ ਦੇ ਵਿੱਚ। 29 ਸਾਲਾਂ ਚੋਂ ਤੁਸੀਂ ਪੈਰੋਲ ਵਗੈਰਾ ਵੀ ਜੇ ਕੱਟਦੇ ਹੋ ਤਾਂ 25 ਸਾਲ ਉਹਨਾਂ ਨੇ ਜੇਲ੍ਹ ਦੇ ਵਿੱਚ ਕੱਟੇ ਆ ਹੁਣ ਤੱਕ। 25 ਸਾਲ। ਸਿਹਤ ਠੀਕ ਨਹੀਂ ਰਹਿੰਦੀ, ਮਾਨਸਿਕ ਸਿਹਤ ਠੀਕ ਨਹੀਂ ਰਹਿੰਦੀ, ਹਸਪਤਾਲ ਦੇ ਵਿੱਚ ਰੈਗੂਲਰਲੀ ਉਹਨਾਂ ਨੂੰ ਦਾਖਲ ਹੋਣਾ ਪੈਂਦਾ ਹੈ। ਇਹਨਾਂ ਸਾਰੇ ਕਾਰਨਾਂ ਨੂੰ ਦੇਖਦੇ ਹੋਏ ਕਿਤੋਂ ਦੀ ਵੀ ਸਰਕਾਰ ਹੁੰਦੀ, ਬੜੀ ਸਿੰਪਥੈਟਿਕਲੀ ਇਸ ਕੇਸ ਨੂੰ ਕੰਸੀਡਰ ਕਰਕੇ ਹੁਣ ਤੱਕ ਪ੍ਰੋਫੈਸਰ ਭੁੱਲਰ ਸਾਹਿਬ ਬਾਹਰ ਆ ਜਾਣੇ ਸੀ। ਪਰ ਇਹਨਾਂ ਦੀ ਪਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ 7 ਵਾਰ ਦਿੱਲੀ ਦੀ ਸਰਕਾਰ ਨੇ ਰਿਜੈਕਟ ਕਰਤੀ। ਦੋ ਵਾਰ 2018 ਚ ਇਹਨਾਂ ਕੋਲੇ ਪੁੱਟ ਅਪ ਹੋਈ, ਇੱਕ ਵਾਰ 2019 ਚ ਪੁੱਟ ਅਪ ਹੋਈ, ਤਿੰਨ ਵਾਰੀ 2020 ਚ ਪੁੱਟ ਅਪ ਹੋਈ ਤੇ ਇੱਕ ਵਾਰੀ 2023 ਚ ਪੁੱਟ ਅਪ ਹੋਈ, ਜਿਹੜੀ ਹੁਣ 2024 ਚ ਫੈਸਲਾ ਹੋਇਆ। ਸੱਤੇ ਵਾਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੈਂਟੈਂਸ ਰਿਵਿਊ ਬੋਰਡ, ਕਿਉਂਕਿ ਮੈਂ ਤੁਹਾਨੂੰ ਧਿਆਨ ਚ ਲਿਆਦਾ, ਇਹ ਉਸ ਸੂਬੇ ਦੀ ਸਰਕਾਰ ਦਾ ਹੋਮ ਮਿਨਿਸਟਰ ਉਹਦਾ ਚੇਅਰਮੈਨ ਹੁੰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨੂੰ ਰਿਜੈਕਟ ਕੀਤਾ। ਲੋਕਾਂ ਦੇ ਵਿੱਚ ਸੁਭਾਵਕ ਹੈ ਰੋਸ ਹੋਣਾ ਸੀ, ਰੋਹ ਹੋਣਾ ਸੀ ਇਸ ਫੈਸਲੇ ਨੂੰ ਲੈ ਕੇ। ਲੋਕਾਂ ਦਾ ਜਦੋਂ ਇਹਨਾਂ ਨੇ ਰੋਸ ਦੇਖਿਆ ਜਾਂ ਲੋਕਾਂ ਦਾ ਰੋਹ ਦੇਖਿਆ ਤਾਂ ਫਿਰ ਕਵਰ ਅਪ ਦੇ ਵਿੱਚ ਲੱਗ ਗਏ। ਝੂਠ ਬੋਲ ਕੇ ਲੋਕਾਂ ਨੂੰ ਉਲਝਾਉਣ ਦੇ ਵਿੱਚ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਇਹਨਾਂ ਨੇ ਆਪਦੇ ਸਾਰੇ ਬੁਲਾਰੇ ਲਾਤੇ। ਮੈਂ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਮੈਂ ਇਹਨਾਂ ਦੇ ਬੁਲਾਰੇ ਦੀ ਕਟਿੰਗ ਹੀ ਰੱਖੀ ਹੈ। ਮਾਲਵਿੰਦਰ ਸਿੰਘ ਕੰਗ ਕਹਿੰਦੇ ਜੀ ਕਿ ਅਸੀਂ ਇਹ ਜਿਹੜਾ 7 ਮੈਂਬਰੀ ਬੋਰਡ ਹੈ, ਇਹ 7 ਮੈਂਬਰੀ ਬੋਰਡ ਦੇ ਵਿੱਚ 6 ਮੈਂਬਰ ਬੀਜੇਪੀ ਦੇ ਹੈ। ਆ ਮੈਂ ਪੜ੍ਹ ਦਿੰਦਾ। A 7 member sentence review board has 6 members from BJP. ਇੱਕ ਮੈਂਬਰ ਕਹਿੰਦੇ ਸਾਡਾ। ਇਹ ਮਾਲਵਿੰਦਰ ਸਿੰਘ ਕੰਗ ਦੀ ਸਟੇਟਮੈਂਟ ਸੀ। ਮੈਂ ਹੁਣ ਤੁਹਾਨੂੰ ਪਹਿਲਾਂ ਤਾਂ ਇਹਦਾ ਇਸ ਝੂਠ ਦਾ ਪਰਦਾਫਾਸ਼ ਕਰਾਂ, ਜਿਹੜਾ ਇਹ ਲੋਕਾਂ ਨੂੰ ਇਹਨਾਂ ਦੀ ਆਦਤ ਬਣ ਗਈ ਹੈ, ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਝੂਠ ਬੋਲ ਕੇ ਤੇ ਆਪਦੇ ਸਿਆਸੀ ਲਾਹਾ ਲੈਣਾ। 2 ਸਾਲ ਪਹਿਲਾਂ ਸਰਕਾਰ ਵੀ ਇਸੇ ਤਰ੍ਹਾਂ ਬਣਾਈ ਸੀ। ਮੈਂ ਪਹਿਲਾਂ ਇਸ ਝੂਠ ਦਾ ਪਰਦਾਫਾਸ਼ ਕਰਾਂ। ਮੈਂ ਤੁਹਾਨੂੰ ਦਿੱਲੀ ਸਰਕਾਰ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਆ, ਉਹਦੀ ਕੰਪੋਜੀਸ਼ਨ ਦੱਸ ਦਿੰਦਾ। ਬਿਲਕੁਲ ਠੀਕ ਕਿਹਾ ਇਹਨੇ, 7 ਮੈਂਬਰੀ ਬੋਰਡ ਹੈ। ਉਹਦਾ ਚੇਅਰਮੈਨ ਕੌਣ ਹੈ? ਦਿੱਲੀ ਸਰਕਾਰ ਦਾ ਹੋਮ ਮਿਨਿਸਟਰ।
ਉਹ ਉਸ ਬੋਰਡ ਦਾ ਚੇਅਰਮੈਨ ਹੈ। ਪਹਿਲੀ ਗੱਲ ਤਾਂ ਚੇਅਰਮੈਨ ਅਥਾਰਟੀ ਪੂਰੀ ਚੇਅਰਮੈਨ ਕੋਲੇ ਹੁੰਦੀ ਹੈ, ਜੋ ਮਰਜ਼ੀ ਫੈਸਲਾ ਲੈ ਲਵੇ। ਫਿਰ ਵੀ ਮੈਂ ਅੱਗੇ ਵੀ ਜਾਵਾਂ, ਉਹਦੇ ਜਿਹੜੇ ਬਾਕੀ ਦੇ 6 ਮੈਂਬਰ ਹੈ, ਵਿੱਚੋਂ 4 ਮੈਂਬਰ ਦਿੱਲੀ ਸਰਕਾਰ ਦੇ ਹੈ, ਇੱਕ ਉੱਥੋਂ ਦਾ ਲੋਕਲ ਡਿਸਟ੍ਰਿਕਟ ਜੱਜ ਹੁੰਦਾ ਹੈ, ਇੱਕ ਨੁਮਾਇੰਦਾ ਦਿੱਲੀ ਦੀ ਪੁਲਿਸ ਦਾ ਜਿਹੜੀ ਬੀਜੇਪੀ ਦੀ ਸਰਕਾਰ ਦੇ ਥੱਲੇ ਹੈ। ਉਹ 4 ਮੈਂਬਰ ਡੀਜੀਪੀ ਤਿਹਾੜ ਜੇਲ੍ਹ ਦਿੱਲੀ ਸਰਕਾਰ ਦੇ ਅਧੀਨ, ਸੈਕਟਰੀ ਹੋਮ ਦਿੱਲੀ ਸਰਕਾਰ ਦਾ, ਗਵਰਨਮੈਂਟ ਆਫ ਦਿੱਲੀ ਦਾ ਜਿਹੜਾ ਹੋਮ ਸੈਕਟਰੀ ਹੈ ਉਹ ਉਹਦਾ ਮੈਂਬਰ ਹੁੰਦਾ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। Director Social Welfare Government of Delhi, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। Secretary Law Government of Delhi, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। ਇੱਕ ਮੰਤਰੀ, 4 ਮੈਂਬਰ ਇਹ ਦਿੱਲੀ ਦੀ ਸਰਕਾਰ ਦੇ ਅਧੀਨ ਕੰਮ ਕਰਦੇ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਧੀਨ ਕੰਮ ਕਰਦੇ ਹੈ, ਅਰਵਿੰਦ ਕੇਜਰੀਵਾਲ ਦੇ ਅਧੀਨ ਕੰਮ ਕਰਦੇ। ਛੇਵਾਂ ਮੈਂਬਰ ਡਿਸਟ੍ਰਿਕਟ ਜੱਜ ਜਿਵੇਂ ਮੈਂ ਕਿਹਾ, ਤੇ ਸੱਤਵਾਂ ਮੈਂਬਰ ਇੱਕ ਨੋਮੀਨੀ ਦਿੱਲੀ ਪੁਲਿਸ ਦਾ ਹੁੰਦਾ ਜਿਹੜੀ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਸਰਕਾਰ ਦੇ ਥੱਲੇ ਕੰਮ ਕਰਦੀ। ਸੋ ਕੰਗ ਸਾਹਿਬ ਇਹ ਝੂਠ ਬੋਲ ਕੇ ਕੀ ਸੋਚਦੇ ਆ ਲੋਕਾਂ ਨੂੰ ਗੁੰਮਰਾਹ ਕਰ ਲੈਣਗੇ? ਇਹ ਸਾਰਾ ਕੁਝ ਇਹ ਤਾਂ ਇੰਟਰਨੈਟ ਤੇ ਹੈ, ਮੈਂ ਵੀ ਇੰਟਰਨੈਟ ਤੋਂ ਹੀ ਜਾਣਕਾਰੀ ਕੱਢੀ ਹੈ, ਅਖਬਾਰ ਦੇ ਵਿੱਚ ਵੀ ਆ ਸੀ ਜਿਹੜੀ ਕੰਪੋਜੀਸ਼ਨ ਆਫ ਇਹਦੀ ਹੈਗੀ ਹੈ ਸੈਂਟੈਂਸ ਰਿਵਿਊ ਬੋਰਡ ਦੀ, ਅਖਬਾਰਾਂ ਦੇ ਵਿੱਚ ਵੀ ਆਈ ਹੈ। ਇਹ ਕੋਈ ਮੇਰੀ ਆਪ ਦੀ ਜਾਣਕਾਰੀ ਨਹੀਂ ਆ। ਮੈਂ ਤੁਹਾਨੂੰ ਖੈਰ ਅਖਬਾਰ ਦਾ ਵੀ ਪੜ੍ਹ ਹੀ ਦੇਵਾਂ ਜਿਹੜਾ, ਤਾਂ ਕਿ ਤਸੱਲੀ ਹੋ ਜਾਵੇ ਜੀ। ਆ ਸੀ, "Apart from Delhi Home Minister, the other six members of the board include Director General of Tihar Prison, Secretary Home, Government of Delhi, Secretary Law, Government of Delhi, Director Social Welfare Department, Government of Delhi, a District Judge and a senior Delhi Police officer." ਸੋ ਕੰਗ ਸਾਹਿਬ, ਇਹ ਝੂਠ ਬੋਲ ਕੇ ਕਿਹਨੂੰ ਤੁਸੀਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਇਹ ਆਮ ਆਦਮੀ ਪਾਰਟੀ ਨੇ ਝੂਠ ਦੀ ਜਿਹੜੀ ਰਾਜਨੀਤੀ ਕੀਤੀ ਹੈ, ਇਹਦਾ ਪਰਦਾ ਫਾਸ਼ ਕਰਨਾ ਬੜਾ ਜ਼ਰੂਰੀ ਹੈ। ਵੈਸੇ ਤਾਂ ਲੋਕ ਸਮਝ ਚੁੱਕੇ ਆ ਹੁਣ ਇਹਨੂੰ। ਦੂਜੀ ਗੱਲ ਉਹਨਾਂ ਨੇ ਕੀ ਕਹੀ ਕਿ ਜੀ ਪੰਜਾਬ ਸਰਕਾਰ ਨੇ ਤਾਂ ਰਿਕਮੈਂਡ ਕਰਕੇ ਭੇਜਤਾ ਸੀ ਆਪਦਾ, ਅੰਮ੍ਰਿਤਸਰ ਪੁਲਿਸ ਨੇ ਐਨਓਸੀ ਦੇਤੀ ਸੀ। ਫੇਰ ਝੂਠ, ਇਹ ਵੀ ਇੱਕ ਝੂਠ ਹੈ। ਸੈਂਟੈਂਸ ਰਿਵਿਊ ਬੋਰਡ 'ਚ ਜਦੋਂ ਕਿਸੇ ਦਾ ਕੇਸ ਜਾਂਦਾ, ਮੈਂ ਲੋਕਾਂ ਦੀ ਜਾਣਕਾਰੀ ਵਾਸਤੇ ਦੱਸ ਦਿਆਂ, ਉਹ ਕੇਸ ਸੈਂਟੈਂਸ ਰਿਵਿਊ ਬੋਰਡ ਉਸ ਕੇਸ ਦੇ ਵਿੱਚ ਰਿਪੋਰਟ ਮੰਗਦੀ ਹੈ ਸੂਬੇ ਦੀ ਸਰਕਾਰ ਤੋਂ। ਸੂਬੇ ਦੀ ਸਰਕਾਰ ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਹੁੰਦਾ ਜਿਹੜਾ ਸੂਬੇ ਦੀ ਸਰਕਾਰ ਦਾ, ਕੋਈ ਨੂੰ ਐਸਡੀਐਮ ਨੂੰ ਨਿਯੁਕਤ ਕਰ ਦੇਣ, ਏਡੀਸੀ ਨੂੰ ਨਿਯੁਕਤ ਕਰ ਦੇਣ, ਹਰ ਜ਼ਿਲ੍ਹੇ ਦੇ ਵਿੱਚ ਪ੍ਰੋਬੇਸ਼ਨ ਅਫਸਰ ਹੈ।
ਉਹਦੇ ਕੋਲ ਜਾਂਦੀ ਹੈ। ਉਹ ਫਿਰ ਪਹਿਲਾਂ ਤਾਂ ਪੁਲਿਸ ਤੋਂ ਕਮੈਂਟ ਲੈਂਦਾ। ਪੁਲਿਸ ਤੋਂ ਉਹਨੇ ਕੀ ਰਿਪੋਰਟ ਲੈਣੀ ਹੁੰਦੀ ਹੈ ਕਿ ਜਦੋਂ ਇਹ ਬੰਦਾ ਪੈਰੋਲ ਤੇ ਆਇਆ, ਕੋਈ ਇਹਨੇ ਅਨਲੌਫੁਲ ਐਕਟੀਵਿਟੀ ਤਾਂ ਨਹੀਂ ਕੀਤੀ, ਕੋਈ ਗੈਰ ਕਾਨੂੰਨੀ ਕੰਮ ਤਾਂ ਨਹੀਂ ਕੀਤਾ, ਕੋਈ ਪੈਰੋਲ ਦੌਰਾਨ ਇਹਦੇ ਤੇ ਪਰਚਾ ਤਾਂ ਨਹੀਂ ਦਰਜ ਹੋਇਆ। ਆਹ ਦੋ ਚੀਜ਼ਾਂ ਪੁਲਿਸ ਨੂੰ ਪੁੱਛਣੀਆਂ ਹੁੰਦੀਆਂ ਤੇ ਉਹ ਤਾਂ ਪੁਲਿਸ ਨੇ ਰਿਕਾਰਡ ਮੁਤਾਬਕ ਹੀ ਲਿਖ ਕੇ ਭੇਜਣੀਆਂ। ਕੋਈ ਅੰਮ੍ਰਿਤਸਰ ਪੁਲਿਸ ਨੇ ਫੇਵਰ ਨਹੀਂ ਕਰਤਾ। ਪ੍ਰੋਫੈਸਰ ਭੁੱਲਰ ਸਾਹਿਬ ਜਦੋਂ ਵੀ ਪੈਰੋਲ ਤੇ ਆਏ, ਕੋਈ ਉਹਨਾਂ ਤੇ ਅਨਲੌਫੁਲ ਐਕਟੀਵਿਟੀ ਦਾ ਨਹੀਂ, ਕੋਈ ਉਹਨਾਂ ਤੇ ਪਰਚਾ ਨਹੀਂ ਦਰਜ ਹੋਇਆ। ਫਿਰ ਅੰਮ੍ਰਿਤਸਰ ਪੁਲਿਸ ਲਿਖ ਕੇ ਕੀ ਭੇਜਦੀ? ਅੰਮ੍ਰਿਤਸਰ ਪੁਲਿਸ ਨੇ ਇਹ ਰਿਪੋਰਟ ਬਣਾ ਕੇ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਨੂੰ ਭੇਜਤੀ। ਹੁਣ ਸਵਾਲ ਇੱਥੇ ਖੜਾ ਹੁੰਦਾ, ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਨੇ, ਜਿਹੜਾ ਪੰਜਾਬ ਸਰਕਾਰ ਦਾ ਅਫਸਰ ਹੈ, ਉਹਨੇ ਉਸ ਰਿਪੋਰਟ ਦੇ ਬਿਨਾ ਤੇ ਜਾਂ ਤਾਂ ਰਿਕਮੈਂਡ ਕਰਨਾ ਹੁੰਦਾ ਜਾਂ ਨਾਟ ਰਿਕਮੈਂਡ ਕਰਨਾ ਹੁੰਦਾ ਕੇਸ। ਮੈਂ ਕੰਗ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਨਤਕ ਕਰੋ, ਤੁਹਾਡੀ ਸਰਕਾਰ ਦਾ ਅਫਸਰ ਹੈ, ਤੁਹਾਡੀ ਸਰਕਾਰ ਦੀ ਰਿਪੋਰਟ ਹੈ, ਜਨਤਕ ਕਰੋ ਕਿ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਨੇ ਕੀ ਲਿਖ ਕੇ ਭੇਜਿਆ। ਕੀ ਉਹਨੇ ਲਿਖ ਕੇ ਭੇਜਿਆ ਕਿ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਨੂੰ ਅਸੀਂ ਰਿਕਮੈਂਡ ਕਰਦੇ ਹਾਂ, ਕਿ ਅਸੀਂ ਇਸ ਗੱਲ ਦੀ ਸਿਫਾਰਿਸ਼ ਕਰਦੇ ਹਾਂ ਕਿ ਪ੍ਰੋਫੈਸਰ ਭੁੱਲਰ ਸਾਹਿਬ ਦਾ ਕੇਸ ਜਿਹੜੀ ਸੈਂਟੈਂਸ ਰਿਵਿਊ ਬੋਰਡ ਹੈ ਉਹ ਸਿੰਪਥੈਟਿਕਲੀ ਕੰਸੀਡਰ ਕਰਕੇ ਇਹਨਾਂ ਨੂੰ ਪ੍ਰੀਮੈਚੁਰ ਰਿਲੀਜ਼ ਦੇਵੇ? ਕੀ ਪ੍ਰੋਬੇਸ਼ਨ ਅਫਸਰ ਨੇ ਲਿਖ ਕੇ ਭੇਜਿਆ ਹੈ? ਨਹੀਂ ਲਿਖ ਕੇ ਭੇਜਿਆ। ਪ੍ਰੋਬੇਸ਼ਨ ਅਫਸਰ ਦੀ ਰਿਪੋਰਟ ਗਈ ਹੋਮ ਮਿਨਿਸਟਰੀ ਪੰਜਾਬ ਕੋਲੇ, ਜਿਹਦਾ ਚਾਰਜ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਹੈ। ਫਿਰ ਹੋਮ ਮਿਨਿਸਟਰ ਦੀ ਦਿਖਾ ਦਿਓ ਕੀ ਲਿਖ ਕੇ ਭੇਜਿਆ ਉਹਨੇ। ਲੋਕਾਂ ਦੇ ਸਾਹਮਣੇ ਕਾਗਜ਼ ਰੱਖੋ, ਤੱਥਾਂ ਤੇ ਗੱਲ ਕਰੋ। ਸਾਰਿਆਂ ਨੂੰ ਆਦਤ ਪੈ ਗਈ, ਤੁਹਾਨੂੰ ਸਾਰਿਆਂ ਨੂੰ ਆਦਤ ਪੈ ਗਈ ਹਵਾ ਦੇ ਵਿੱਚ ਗੱਲਾਂ ਕਰਨ ਚੱਲਣਾ। ਜੋ ਚਿੱਠੀ ਹੋਮ ਡਿਪਾਰਟਮੈਂਟ ਪੰਜਾਬ ਸਰਕਾਰ ਵੱਲੋਂ ਜਾਂ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਵੱਲੋਂ ਗਈ ਹੈ, ਉਹ ਚਿੱਠੀ ਜਨਤਕ ਕਰੋ। ਬਿਲਕੁਲ ਝੂਠ ਉਹਨਾਂ ਨੇ ਇਸ ਮਸਲੇ 'ਚ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ, ਪਹਿਲਾਂ ਤਾਂ ਰਿਜੈਕਟ ਕਰਨਾ, ਉਹਨਾਂ ਦੀ ਉਸ ਕੰਮ ਦਾ ਨਿੰਦਾ ਜਿੰਨੀ ਕੀਤੀ ਜਾਵੇ ਥੋੜੀ, ਫਿਰ ਲੋਕਾਂ ਨੂੰ ਤੁਸੀਂ ਉਹਦੇ ਤੇ ਗੁੰਮਰਾਹ ਕਰ ਰਹੇ ਹੋ। ਇਹ ਜਿਹੜਾ ਚਿਹਰਾ ਇਹ ਦਿੱਲੀ ਵਾਲੀਆਂ ਪਾਰਟੀਆਂ ਦਾ, ਖਾਸ ਤੌਰ ਤੇ ਅੱਜ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ, ਸਿੱਖ ਵਿਰੋਧੀ, ਪੰਜਾਬ ਵਿਰੋਧੀ ਚਿਹਰਾ ਹੈ। ਇਹ ਗੱਲਾਂ ਇਹਨਾਂ ਨਾਲ ਨੰਗਾ ਹੁੰਦਾ ਇਹਨਾਂ ਦਾ ਚਿਹਰਾ। ਦੂਸਰਾ ਜਿਹੜਾ ਕੇਸ ਅੱਜ ਤਾਜ਼ਾ ਅੱਜ ਕੱਲ ਚੱਲ ਰਿਹਾ ਹੈ, ਭਗਵੰਤ ਮਾਨ कि हमारी सरकार बनेगी, एक हफ्ते में मुजरिमों को सजा दिलवाएंगे, एक हफ्ते में कटहरे में खड़ा कर देंगे, मंशा होनी चाहिए। ਇਹ ਅਰਵਿੰਦ ਕੇਜਰੀਵਾਲ ਦੀਆਂ ਸਟੇਟਮੈਂਟਾਂ ਸੀ ਤੇ ਭਗਵੰਤ ਮਾਨ ਵੀ ਸਟੇਜਾਂ ਤੇ ਚੜ ਚੜ ਇਹੀ ਗੱਲਾਂ ਕਹਿੰਦਾ ਸੀ। ਅੱਜ ਤੁਸੀਂ ਵੇਖੋ, ਖਬਰ ਕੱਲ ਪਰਸੋਂ ਮੈਂ ਅਜੀਤ ਦੇ ਵਿੱਚ ਦੇਖੀ, ਭਗਵੰਤ ਮਾਨ ਸਰਕਾਰ ਨੇ ਲੰਮੇ ਸਮੇਂ ਤੋਂ ਡੇਰਾ ਮੁਖੀ ਵਿਰੁੱਧ ਬੇਅਦਬੀ ਕੇਸ ਚਲਾਉਣ ਲਈ ਪ੍ਰਵਾਨਗੀ ਰੋਕੀ।
ਡੇਰਾ ਮੁਖੀ ਦੇ ਵਿਰੁੱਧ ਬੇਅਦਬੀ ਦੇ ਕੇਸ ਚਲਾਉਣ ਦੀ ਪ੍ਰਵਾਨਗੀ ਭਗਵੰਤ ਮਾਨ ਦੀ ਸਰਕਾਰ ਨੇ ਰੋਕੀ। ਜਿਹੜੇ ਕਹਿੰਦੇ ਸੀ ਅਸੀਂ ਇਨਸਾਫ ਦਿਵਾਵਾਂਗੇ ਹਫ਼ਤੇ 'ਚ, ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਆ ਉਹਨਾਂ ਦੀਆਂ ਕਰਤੂਤਾਂ, ਮੈਂ ਤੁਹਾਨੂੰ ਸਾਰੀ ਇਹਦੀ ਵੀ ਡਿਟੇਲ ਦੱਸਦਾ। ਤੁਸੀਂ ਇਹ ਦੇਖੋ, ਇਹਨਾਂ ਕੇਸਾਂ ਦੇ ਵਿੱਚ ਰੱਜ ਕੇ ਕੂੜ ਪ੍ਰਚਾਰ ਆਮ ਆਦਮੀ ਪਾਰਟੀ ਨੇ, ਕਾਂਗਰਸ ਨੇ ਰੱਜ ਕੇ ਕੂੜ ਪ੍ਰਚਾਰ ਕੀਤਾ, ਅਕਾਲੀ ਦਲ ਨੂੰ ਰੱਜ ਕੇ ਬਦਨਾਮ ਕੀਤਾ, ਅਕਾਲੀ ਦਲ ਦੇ ਲੀਡਰਸ ਦੇ ਖਿਲਾਫ ਤੋਹਮਤਾਂ ਲਾਈਆਂ। ਤੇ ਤੁਸੀਂ ਇਹ ਦੇਖੋ, ਫਾਈਨਲ ਰਿਪੋਰਟ ਜਦੋਂ ਸਿੱਟ ਜਿਹੜੀ ਬਣਾਈ ਗਈ, ਉਹਦੀ ਫਾਈਨਲ ਇਨਵੈਸਟੀਗੇਸ਼ਨ ਰਿਪੋਰਟ ਭਗਵੰਤ ਮਾਨ ਨੇ ਖੁਦ ਜਾਰੀ ਕੀਤੀ। ਇਹ ਤਸਵੀਰ ਸਭ ਨੂੰ ਯਾਦ ਹੋਣੀ ਹੈ। ਇਹ ਭਗਵੰਤ ਮਾਨ ਨੇ ਖੁਦ ਜਾਰੀ ਕੀਤੀ ਜਿਹੜੀ ਸਿੱਟ ਦੀ ਰਿਪੋਰਟ ਸੀ। ਉਸ ਰਿਪੋਰਟ ਦੇ ਵਿੱਚ ਕਿਤੇ ਵੀ ਕਿਸੇ ਅਕਾਲੀ ਦਲ ਦੇ ਲੀਡਰ ਦਾ ਨਾਂ ਆਇਆ? ਕਿਤੇ ਵੀ ਕਿਸੇ ਅਕਾਲੀ ਦਲ ਦੇ ਵਰਕਰ ਦਾ ਨਾਂ ਆਇਆ? ਨਹੀਂ ਆਇਆ। ਤੇ ਜਿਨ੍ਹਾਂ ਦਾ ਨਾਂ ਆਇਆ, ਉਹਨਾਂ ਨੂੰ ਅੱਜ ਭਗਵੰਤ ਮਾਨ ਦੀ ਸਰਕਾਰ ਤੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਬਚਾਉਣ ਤੇ ਲੱਗੀ। ਜਿਹੜੇ ਬੇਅਦਬੀ ਦੇ ਤਿੰਨ ਕੇਸ ਸੀ, ਉਹਨਾਂ ਦੇ ਵਿੱਚ 7 ਬੰਦੇ ਅਕਿਊਜ਼ਡ ਹੋਏ। ਸਿੱਟ ਨੇ ਚਲਾਨ ਪੇਸ਼ ਕੀਤਾ ਕੋਰਟ ਦੇ ਵਿੱਚ 7 ਬੰਦਿਆਂ ਦੇ ਖਿਲਾਫ। 7 ਬੰਦੇ ਕੌਣ ਸੀ? ਰਾਮ ਰਹੀਮ, ਸ਼ਕਤੀ ਸਿੰਘ, ਨਿਸ਼ਾਨ ਸਿੰਘ, ਸੁਖਜਿੰਦਰ ਸਨੀ, ਰਣਦੀਪ ਨੀਲਾ, ਬਲਜੀਤ ਸਿੰਘ ਤੇ ਰਣਜੀਤ ਸਿੰਘ। ਇਹ 7 ਬੰਦਿਆਂ ਦੇ ਖਿਲਾਫ ਚਲਾਨ ਪੇਸ਼ ਹੋਇਆ। ਤੇ ਤੁਸੀਂ ਦੇਖੋ, ਕਿਉਂਕਿ ਚਲਾਨ ਪੇਸ਼ ਹੋਇਆ 295 ਏ ਦੇ ਵਿੱਚ, ਧਾਰਾ ਲੱਗੀ 295 ਏ। 295 ਏ ਦੇ ਤਹਿਤ ਕਾਨੂੰਨ ਮੁਤਾਬਕ ਉਸ ਸਟੇਟ ਦਾ ਹੋਮ ਡਿਪਾਰਟਮੈਂਟ ਪ੍ਰਵਾਨਗੀ ਦਿੰਦਾ ਹੈ ਪ੍ਰੋਸੀਕਿਊਸ਼ਨ ਸ਼ੁਰੂ ਕਰਨ ਵਾਸਤੇ। ਹੁਣ ਇਹ ਚਲਾਨ ਪੇਸ਼ ਹੋਇਆਂ ਨੂੰ ਮੈਂ ਤੁਹਾਨੂੰ ਦੱਸ ਦਿਆਂ ਸਮਾਂ ਕਿੰਨਾ ਹੋ ਗਿਆ, 2-2 ਸਾਲ ਤੋਂ ਉੱਪਰ ਹੋ ਗਏ। ਤਿੰਨ FIRs ਹੋਈਆਂ ਸੀ। FIR number 63 ਬੁਰਜ ਜਵਾਹਰ ਸਿੰਘ ਵਾਲਾ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਹੋਏ, 27/1/2022 ਦਾ ਚਲਾਨ ਪੇਸ਼ ਹੋਇਆ, 24 ਮਹੀਨੇ ਹੋ ਗਏ। ਆ 27 ਤਰੀਕ ਨੂੰ 2 ਸਾਲ ਪੂਰੇ ਹੋ ਜਾਣੇ। ਦੂਜੀ FIR 117 number Bargari, ਜਿਹੜੇ ਪੋਸਟਰ ਚਿਪਕਾਏ ਗਏ, 20/7/2021 ਦਾ ਚਲਾਨ ਪੇਸ਼ ਹੋਇਆ, 30 ਮਹੀਨੇ ਹੋ ਗਏ, 2.5 ਸਾਲ।
ਤੀਸਰੀ FIR, FIR number 128, ਜਿਹੜੇ ਅੰਗ ਖਿਲਾਰਨ ਦੀ FIR ਹੈ, 28/9/2021, 27 ਮਹੀਨੇ, 2.25 ਸਾਲ ਇਸ ਚਲਾਨ ਨੂੰ ਪੇਸ਼ ਹੋਏ ਨੂੰ ਹੋ ਗਏ। ਤੇ ਤੁਸੀਂ ਵੇਖੋ, 2-2, 2.5-2.5 ਸਾਲ ਹੋ ਗਏ ਇਹ ਚਲਾਨ ਕੋਰਟ ਦੇ ਵਿੱਚ ਪੇਸ਼ ਹੋਏ ਹੈ, ਹਜੇ ਤੱਕ 2 ਸਾਲ ਇਸ ਸਰਕਾਰ ਨੂੰ ਬਣਿਆ ਹੋ ਗਏ, ਹਜੇ ਤੱਕ ਇਸ ਸਰਕਾਰ ਨੇ ਰਾਮ ਰਹੀਮ ਨੂੰ ਪ੍ਰੋਸੀਕਿਊਟ ਕਰਨ ਦੀ 295 ਏ ਦੇ ਵਿੱਚ ਸੈਂਕਸ਼ਨ ਨਹੀਂ ਦਿੱਤੀ ਤੇ ਉਹਦੇ ਤੇ ਕੇਸ ਨਹੀਂ ਚੱਲ ਸਕ ਰਿਹਾ। ਇਹਦਾ ਜ਼ਿੰਮੇਵਾਰ ਕੌਣ ਹੈ? ਕੌਣ ਜਵਾਬ ਦੇਊਗਾ ਇਸ ਗੱਲ ਦਾ? ਜਿਹੜੀਆਂ ਗੱਲਾਂ ਤੁਸੀਂ ਕਰਦੇ ਸੀ ਕਿ ਇਹ 7-7 ਦਿਨਾਂ ਦੇ ਵਿੱਚ ਇਨਸਾਫ ਦਵਾ ਦਿਆਂਗੇ, ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ ਕਿ ਸਿੱਖ ਕੌਮ ਨੂੰ ਇਨਸਾਫ ਦੇਵਾਂਗੇ, ਤੁਸੀਂ ਤਾਂ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਬਚਾਉਣ ਤੇ ਹੋ ਗਏ ਹੋ ਤੁਸੀਂ। ਆਹ ਤੁਹਾਡੇ ਸਾਹਮਣੇ ਕਾਗਜ਼ ਹੈ, ਤੁਹਾਡੇ ਸਾਹਮਣੇ ਤਰੀਕਾ ਹੈ। 7 ਬੰਦਿਆਂ ਦੇ ਖਿਲਾਫ ਪੇਸ਼ ਹੋਈ ਚਲਾਨ, 6 ਨੂੰ ਪ੍ਰੋਸੀਕਿਊਸ਼ਨ ਦਾ ਸੈਂਕਸ਼ਨ ਦੇਤਾ, 6 ਨੂੰ ਪ੍ਰੋਸੀਕਿਊਸ਼ਨ ਦਾ ਸੈਂਕਸ਼ਨ ਦੇਤਾ ਤੇ ਰਾਮ ਰਹੀਮ ਨੂੰ ਹੁਣ ਤੱਕ ਪ੍ਰੋਸੀਕਿਊਟ ਕਰਨ ਦਾ ਸੈਂਕਸ਼ਨ ਨਹੀਂ ਇਸ ਸਰਕਾਰ ਨੇ ਦਿੱਤਾ। ਕਰਦੇ ਕੀ ਰਹੇ ਆ? ਅਖਬਾਰਾਂ ਦੇ ਵਿੱਚ ਲੱਗੀਆਂ, ਸਭ ਨੇ ਪੜ੍ਹੀਆਂ ਹੋਣੀਆਂ। ਜਦੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਵਾਸਤੇ ਸਿੱਟ ਨੇ ਲਿਖ ਕੇ ਭੇਜਿਆ, ਇਹਨਾਂ ਨੇ ਜੀ ਪਹਿਲਾਂ ਓਪੀਨੀਅਨ ਵਾਸਤੇ ਭੇਜਤਾ ਵਿਨੋਦ ਘਈ ਕੋਲੇ ਇਸ ਸਰਕਾਰ ਨੇ। ਤੇ ਵਿਨੋਦ ਘਈ ਕੌਣ ਹੈ? ਉਹ ਤਾਂ ਆਪ ਰਾਮ ਰਹੀਮ ਦਾ ਵਕੀਲ ਅਨੇਕਾਂ ਕੇਸਾਂ ਦੇ ਵਿੱਚ ਰਿਹਾ। ਉਹਦੇ ਤੋਂ ਓਪੀਨੀਅਨ ਲੈਣ ਵਾਸਤੇ ਭੇਜਤਾ ਕਿ ਕੀ ਰਾਮ ਰਹੀਮ ਦੀ ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ। ਉਦੋਂ ਬਾਅਦ ਅਨੇਕਾਂ ਵਾਰ ਆਬਜੈਕਸ਼ਨਾਂ ਲਾ ਕੇ ਫਾਈਲਾਂ ਥੱਲੇ ਨੂੰ ਤੋਰਤੀਆਂ। ਮੇਰਾ ਕਹਿਣ ਤੋਂ ਭਾਵ ਡਿਲੇਇੰਗ ਟੈਕਟਿਕਸ। ਸੋ ਜਿਹੜੇ ਮੁੱਦਿਆਂ ਨੂੰ ਤੁਸੀਂ ਲੈ ਕੇ, ਅਸੀਂ ਉਦੋਂ ਵੀ ਕਹਿੰਦੇ ਸੀ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੋ ਰਿਹਾ, ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਸਰਕਾਰ ਤੱਕ ਪਹੁੰਚੇ, ਕਿਉਂਕਿ ਇਹ ਤੁਹਾਡੇ ਨਾਲ ਤੁਸੀਂ ਇਮੋਸ਼ਨਲੀ ਇਹਨਾਂ ਮੁੱਦਿਆਂ ਨਾਲ ਨਹੀਂ ਜੁੜੇ ਸੀ। ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਕੇਵਲ ਇਸ ਮੁੱਦੇ ਨੂੰ ਸਿਆਸੀ ਪੌੜੀ ਵਜੋਂ ਵਰਤਿਆ ਇਹ। ਤੇ ਅੱਜ ਤੱਕ 2 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਸੈਂਕਸ਼ਨ ਪੈਂਡਿੰਗ ਕਿਉਂ ਹੈ? ਕਿਉਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਮ ਰਹੀਮ ਨੂੰ? ਜਿਵੇਂ ਭਾਜਪਾ ਦੀ ਸਰਕਾਰ ਵਾਰੀ-ਵਾਰੀ ਰਾਮ ਰਹੀਮ ਨੂੰ ਹਰਿਆਣੇ 'ਚ ਪਰੋਲ ਦੇ ਰਹੀ ਹੈ, 2 ਸਾਲਾਂ 'ਚ 9 ਵਾਰੀ ਪਰੋਲ ਮਿਲੀ ਹੈ, 232 ਦਿਨ 2 ਸਾਲਾਂ ਦੇ ਵਿੱਚ ਰਾਮ ਰਹੀਮ ਪਰੋਲ ਤੇ ਰਿਹਾ। ਤਕਰੀਬਨ 50% ਟਾਈਮ ਹੀ ਲਾ ਲਓ ਤੁਸੀਂ, 40% ਟਾਈਮ। ਇੱਕ ਕੇਸ ਮੈਨੂੰ ਹਿੰਦੁਸਤਾਨ 'ਚ ਹੋਰ ਦਿਖਾ ਦਿਓ, ਇੱਕ ਵੀ ਕੇਸ ਜਿਹਦੇ 'ਚ ਕਿਸੇ ਕੈਦੀ ਨੂੰ ਜਿਹੜਾ ਇੰਨੇ ਸੰਗੀਨ ਜ਼ੁਲਮਾਂ 'ਚ, ਮਰਡਰ ਤੇ ਰੇਪ ਵਰਗੇ ਜ਼ੁਲਮਾਂ 'ਚ ਅੰਦਰ ਗਿਆ ਹੋਵੇ, ਜਿਹਨੂੰ ਇੰਨੀ ਲੰਮੀ ਲੰਮੀ ਪਰੋਲ ਦਿੱਤੀ ਜਾਂਦੀ ਹੈ। And it is not a coincidence ਕਿ ਇਹ ਹਮੇਸ਼ਾ ਪਰੋਲ ਜਿਹੜੀ ਹੈ ਇਹ ਕਿਸੇ ਨਾ ਕਿਸੇ ਇਲੈਕਸ਼ਨ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਉੱਥੇ ਹਰਿਆਣਾ ਸਰਕਾਰ ਪ੍ਰੋਟੈਕਟ ਕਰ ਰਹੀ ਹੈ, ਇੱਥੇ ਪੰਜਾਬ ਸਰਕਾਰ ਪ੍ਰੋਟੈਕਟ ਕਰ ਰਹੀ ਹੈ।
ਭਾਜਪਾ ਤੇ ਆਮ ਆਦਮੀ ਪਾਰਟੀ ਦੋਨੋਂ ਇਸ ਹਮਾਮ 'ਚ ਨੰਗੇ ਆ, ਫਿਕਸਡ ਮੈਚ ਖੇਡ ਰਹੇ ਆ। ਸੈਂਟੈਂਸ ਰਿਵਿਊ ਬੋਰਡ 'ਚ ਵੀ ਦੋਨੋਂ ਪਾਰਟੀਆਂ ਦੇ ਨੁਮਾਇੰਦੇ ਆ, ਇਹ ਫਿਕਸਡ ਮੈਚ ਚੱਲ ਰਿਹਾ। ਹੁਣ ਉੱਥੇ ਰਾਮ ਰਹੀਮ ਵਰਗੇ ਬੰਦੇ ਤਾਂ ਪਰੋਲ ਤੇ ਫਿਰ ਰਹੇ ਆ, ਘੁੰਮ ਰਹੇ ਆ ਪੁਲਿਸ ਦੀਆਂ ਐਸਕੌਰਟਾਂ, ਪਾਇਲਟਾਂ, ਜਿਪਸੀਆਂ ਲੈ ਕੇ। ਪ੍ਰੋਫੈਸਰ ਭੁੱਲਰ ਵਰਗੇ, ਭਾਈ ਰਾਜੋਆਣਾ ਵਰਗੇ ਬੰਦੇ ਜੇਲ੍ਹਾਂ ਦੇ ਵਿੱਚ 25-25, 30-30 ਸਾਲ ਤੋਂ ਸੜ ਰਹੇ। ਮੈਂ ਭਾਜਪਾ ਵਾਲਿਆਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਇਹ ਰਾਮ ਰਾਜ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਰਾਮ ਰਾਜ ਲਿਆਂਦਾ, ਕੀ ਇਹ ਤੁਹਾਡਾ ਰਾਮ ਰਾਜ ਹੈ ਕਿ ਇੱਕ ਰੇਪ ਤੇ ਮਰਡਰ ਦਾ ਕਨਵਿਕਟ ਬਾਹਰ ਫਿਰੇ ਤੇ ਜਿਹੜੇ ਲੋਕ ਭਾਵਨਾਵਾਂ ਦੇ ਖਿਲਾਫ ਦੇ ਵਿੱਚ ਵਹਿ ਕੇ ਅਨਿਆਏ ਦੇ ਖਿਲਾਫ ਜਦੋਂ ਉਹਨਾਂ ਦੀ ਕੌਮ ਤੇ ਧੱਕਾ ਹੋਇਆ, ਜਦੋਂ ਉਹਨਾਂ ਦੇ ਧਰਮ ਤੇ ਧੱਕਾ ਹੋਇਆ, ਉਹ ਲੜਾਈਆਂ ਲੜਦਿਆਂ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਤੁਸੀਂ ਛੱਡ ਨਹੀਂ ਰਹੇ ਤੇ ਰਾਮ ਰਹੀਮ ਵਰਗਿਆਂ ਨੂੰ ਵਾਰੀ-ਵਾਰੀ ਪਰੋਲ ਦਿੱਤੀ ਜਾਂਦੀ ਹੈ। ਕੀ ਇਹ ਰਾਮ ਰਾਜ ਹੈ? ਮੇਰਾ ਸਵਾਲ ਹੈ ਭਾਜਪਾ ਵਾਲਿਆਂ ਨੂੰ। ਕਾਂਗਰਸ ਦੀ ਤਾਂ ਗੱਲ ਹੀ ਨਾ ਕਰੋ ਤੁਸੀਂ। ਕਾਂਗਰਸ ਪਾਰਟੀ ਦੇ ਤਾਂ ਜੇ ਆਪਾਂ ਕਹਿੰਦੇ ਨਾ ਹਰ ਸਮੱਸਿਆ ਦੀ ਜੜ ਸਿੱਖ ਇਸ਼ੂਜ਼ ਤੇ ਪੰਜਾਬ ਦੇ ਇਸ਼ੂਜ਼ ਤੇ ਹਰ ਸਮੱਸਿਆ ਦੀ ਜੜ ਕਾਂਗਰਸ ਪਾਰਟੀ ਹੈ। ਸੋ ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਕਿ ਇਹ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ, ਇਹਨਾਂ ਦਾ ਸਿੱਖ ਵਿਰੋਧੀ, ਪੰਜਾਬ ਵਿਰੋਧੀ, ਮੈਂ ਤਾਂ ਕਹੂੰਗਾ ਮਾਨਵਤਾ ਵਿਰੋਧੀ ਚਿਹਰਾ ਜਿਹੜਾ ਇਹਨਾਂ ਚੀਜ਼ਾਂ ਨਾਲ ਨੰਗਿਆਂ ਹੋ ਰਿਹਾ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਮੁੱਦਿਆਂ ਤੇ ਡਟਵੀਂ ਲੜਾਈ ਲੜੀਏ। ਇੱਕ ਅੰਗਰੇਜ਼ੀ ਦੇ ਵਿੱਚ ਕਹਾਵਤ ਹੈ, ਸਾਇਲੈਂਸ is ਕੰਪਲਿਸਿਟੀ। ਚੁੱਪ ਰਹਿਣਾ ਵੀ ਇੱਕ ਤਰ੍ਹਾਂ ਦਾ ਸਮਰਥਨ ਮੰਨਿਆ ਜਾਂਦਾ ਹੈ। ਆਵਾਜ਼ ਬੁਲੰਦ ਕਰੀਏ, ਇਹਨਾਂ ਮੁੱਦਿਆਂ ਤੇ ਲੜਾਈ ਲੜੀਏ ਤੇ ਇਨਸਾਫ ਦਵਾਈਏ ਪ੍ਰੋਫੈਸਰ ਭੁੱਲਰ ਸਾਹਿਬ ਵਰਗਿਆਂ ਨੂੰ, ਭਾਈ ਰਾਜੋਆਣਾ ਵਰਗਿਆਂ ਨੂੰ, ਤੇ ਜਿਹੜੇ ਇੱਥੇ ਰਾਮ ਰਹੀਮ ਵਰਗੇ ਸ਼ੈਲਟਰ ਕੀਤੇ ਜਾ ਰਹੇ ਹੈ ਬੇਅਦਬੀ ਦੇ ਕੇਸਿਸ ਦੇ ਵਿੱਚ, ਇਹਦੇ ਵਿੱਚ ਵੀ ਘੇਰ ਘੇਰ ਕੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਸਵਾਲ ਕਰੀਏ। ਧੰਨਵਾਦ ਜੀ।
ਰੋਮਾਣਾ ਸਾਹਿਬ, ਇੱਕ ਸਨਾਤਨ ਧਰਮ ਦੇ ਵਿੱਚ ਬੜਾ ਰੋਸ ਪਾਇਆ ਜਾ ਰਿਹਾ ਕਿ 22 ਤਰੀਕ ਨੂੰ ਪੰਜਾਬ ਸਰਕਾਰ ਨੇ ਛੁੱਟੀ ਨਹੀਂ ਕੀਤੀ, ਉਹਨਾਂ ਦਾ ਐਡਾ ਵੱਡਾ ਦਿਵਸ ਮਨਾਇਆ ਗਿਆ ਹੈਗਾ, ਇਹਦੇ ਬਾਰੇ ਕੀ ਕਹਿਣਾ?
ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ। ਇਸ ਇਸ਼ੂ ਨੂੰ ਮੈਂ ਸਿਆਸੀਕਰਨ ਨਹੀਂ ਕਰਨਾ ਚਾਹੁੰਦਾ ਸੀ ਕਿਉਂਕਿ ਬੜਾ ਪਾਵਨ ਤੇ ਪਵਿੱਤਰ ਦਿਨ ਹੈ, ਇਕੱਲੇ ਹਿੰਦੂ ਧਰਮ ਵਾਸਤੇ ਨਹੀਂ, ਸਮੁੱਚੀ ਮਾਨਵਤਾ ਵਾਸਤੇ ਇੱਕ ਬੜਾ ਵਧਾਈ ਦਾ ਦਿਨ ਸੀ, ਕਿਉਂਕਿ ਭਗਵਾਨ ਸ਼੍ਰੀ ਰਾਮ ਇਕੱਲੇ ਹਿੰਦੂਆਂ ਦੇ ਵਿੱਚ ਉਹਨਾਂ ਦੀ ਮਾਨਤਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅਨੇਕਾਂ ਵਾਰੀ ਸ਼੍ਰੀ ਰਾਮ ਦਾ ਜ਼ਿਕਰ ਆਉਂਦਾ ਹੈ। ਜਿਹੜੀ ਛੁੱਟੀ ਨਾ ਕਰਕੇ, ਮੈਨੂੰ ਤਾਂ ਅੱਜ ਕਿਸੇ ਦਾ ਇਹ ਵੀ ਫੋਨ ਆਇਆ ਸੀ ਕਿ ਭਗਵੰਤ ਮਾਨ ਨੇ ਵਧਾਈ ਵੀ ਨਹੀਂ ਦਿੱਤੀ ਲੋਕਾਂ ਨੂੰ ਉਸ ਦਿਨ ਦੀ।
ਜਿੰਨੇ ਕਰੜੇ ਸ਼ਬਦਾਂ 'ਚ ਇਹਦੀ ਨਿੰਦਿਆ ਕਰੀਏ ਓਨੀ ਥੋੜੀ। ਤੇ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਇਹ ਪੰਜਾਬ ਦੇ ਆਪਸੀ ਭਾਈਚਾਰਕ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਇਹ ਲਾਂਭੂ ਲਾਉਣ ਦਾ ਕੰਮ ਕਰਦੀਆਂ ਤੇ ਇਹਨਾਂ ਭਗਵੰਤ ਮਾਨ ਵਰਗੇ ਲੋਕਾਂ ਦਾ ਅਸਲੀ ਚਿਹਰਾ ਨੰਗਾ ਕਰਦੀਆਂ।
ਗੱਠਜੋੜ ਤੋਂ ਅਲੱਗ ਹੋ ਕੇ ਕਹਿ ਰਹੇ ਆ ਵੀ ਅਸੀਂ 13 13 ਸੀਟਾਂ ਆਪ ਲੜਾਂਗੇ।
ਦੇਖੋ, ਮੈਂ ਇੱਕ ਗੱਲ ਸਪਸ਼ਟ ਕਰ ਦਿਆਂ ਜੀ, ਇਹ हाथी के दांत खाने को और दिखाने को और।
ਰੋਮਾਣਾ ਸਾਹਿਬ, ਇੱਕ ਪਿਛਲਾ ਅੱਜ ਮੁੱਦਾ ਕਾਫੀ ਚੱਲ ਰਿਹਾ ਕਿਉਂਕਿ ਟਰੈਵਲ ਏਜੰਟਾਂ ਵੱਲੋਂ
ਮੈਂ ਇੱਕ ਵਾਰੀ ਉਹਨਾਂ ਦਾ ਜਵਾਬ ਦੇ ਦੇਣਾ ਜੀ। हाथी के दांत खाने को और दिखाने को और। ਦਿੱਲੀ ਦੇ ਵਿੱਚ ਰਾਹੁਲ ਗਾਂਧੀ ਤੇ ਖੜਗੇ ਦੀਆਂ ਤੇ ਅਰਵਿੰਦ ਕੇਜਰੀਵਾਲ ਦੀਆਂ ਮੀਟਿੰਗਾਂ ਹੁੰਦੀਆਂ, ਬੁੱਕੇ ਇੱਕ ਦੂਜੇ ਨੂੰ ਦਿੱਤੇ ਜਾਂਦੇ ਐ, ਇਕੱਠਿਆਂ ਲੜਨ ਦੇ ਪ੍ਰੋਗਰਾਮ ਬਣਾਏ ਜਾਂਦੇ ਐ। ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦੋਨੋਂ ਪਾਰਟੀਆਂ ਇਕੱਠੀਆਂ ਲੜ ਰਹੀਆਂ। ਸਾਰੀ ਰਣਨੀਤੀ ਭਗਵੰਤ ਮਾਨ ਦੇ ਘਰੇ ਰਾਘਵ ਚੱਢਾ, ਪਵਨ ਬਾਂਸਲ ਜੀ ਬਹਿ ਕੇ ਤੈਅ ਕਰਦੇ ਐ। ਪੰਜਾਬ ਪੁਲਿਸ ਦੇ ਏਡੀਜੀਪੀ ਤੋਂ ਲੈ ਕੇ ਸਾਰੀ ਪੁਲਿਸ ਕਾਂਗਰਸ ਦੇ ਤੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਦੀ ਪ੍ਰੋਟੈਕਸ਼ਨ ਤੇ ਲਾਈ ਹੋਈ ਹੈ। ਫਿਰ ਤੁਸੀਂ ਕਿਵੇਂ ਕਹਿ ਦਿਓਗੇ ਜੀ ਕਿ ਅਲਾਇੰਸ ਨਹੀਂ ਹੈ? ਮੂਰਖ ਹੈ ਕੋਈ? ਮੈਂ ਕਹਿ ਦਿਆਂ ਜੀ ਤੁਹਾਡੀ ਮੇਰੀ ਕੋਟਕਪੂਰੇ ਤਾਂ ਦੋਸਤੀ ਹੈ ਤੇ ਫਰੀਦਕੋਟ ਦੋਸਤੀ ਹੈ ਨਹੀਂ, ਇਹ ਕਿੱਥੋਂ ਦਾ ਅਸੂਲ ਹੈ ਜੀ ਇਹ? ਲੋਕ
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।